ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਪੂਜਾ ਵਾਲਾ ਮੁਹੱਲਾ ਤੇ ਮਿੰਨੀ ਸੈਕਟਰੀਏਟ ਰੋਡ ਗਲੀ ਨੰਬਰ ਨੌਂ ਦੀਆਂ, ਨੌਂ ਬੀ ਦੀਆਂ ਜਿਹੜੀਆਂ ਤੁਹਾਨੂੰ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕੀ ਹੈ ਮਕਾਨਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ। ਤੁਹਾਨੂੰ ਤਰੇੜਾਂ ਦਿਖਾ ਰਹੇ ਹਾਂ ਗਲੀ ਨੰਬਰ ਨੌਂ ਬੀ ਦੀਆਂ ਜਿਹੜੀਆਂ ਕਿ ਤਸਵੀਰਾਂ ਦਿਖਾ ਰਹੇ ਹਾਂ ਮਕਾਨ ਦੀਆਂ ਤੁਹਾਨੂੰ, ਸਟਰੀਟ ਨੰਬਰ ਨੌਂ ਬੀ। ਦੇਖੋ, ਮਕਾਨਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ, ਲੋਕਾਂ ਦੇ ਇੱਥੇ ਤੱਕ ਕਿ ਫਰਸ਼ ਤੱਕ ਬੈਠ ਚੁੱਕੇ ਆ। ਦੇਖੋ ਦੇਖੋ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਦੇ ਜਿਹੜੇ ਕਿ ਨਵੇਂ ਮਕਾਨ ਜਿਹੜੇ ਬਣੇ ਆ, ਤੁਹਾਨੂੰ ਇੱਥੋਂ ਦੀ ਤਸਵੀਰਾਂ ਦਿਖਾ ਰਹੇ ਹਾਂ। ਇੱਥੋਂ ਤੱਕ ਕਿ ਇਹ ਮਕਾਨ ਦੀ ਤਰੇੜਾਂ ਕਿ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ, ਤੁਹਾਨੂੰ ਇੱਕ ਟਾਈਲ ਦੀ ਵੀ ਦਿਖਾ ਰਿਹਾ, ਇੱਥੋਂ ਦੀਆਂ ਟਾਈਲਾਂ ਵੀ ਟੁੱਟ ਚੁੱਕੀਆਂ। ਆਹ ਦਿਖਾ ਰਿਹਾ ਤਰੇੜ ਬਿਲਕੁਲ ਵਿੱਚ ਦੀ, ਆਹ ਤੁਹਾਨੂੰ ਦਿਖਾ ਰਿਹਾ ਤੇ ਜਿਹੜੇ ਕਿ ਇਹ ਵਿੱਚ ਦਰਾਰਾਂ ਹੋ ਚੁੱਕੀਆਂ। ਇਹ ਗਲੀ ਨੰਬਰ ਨੌਂ ਬੀ ਮਿੰਨੀ ਸੈਕਟਰੀਏਟ ਰੋਡ ਦੀਆਂ ਹੈਗੀਆਂ ਤੇ ਇੱਥੋਂ ਤੱਕ ਕਿ ਫਰਸ਼ ਵੀ ਬੈਠ ਗਏ ਆ।
ਇਹ ਤੁਸੀਂ ਦੇਖੋ, ਤਰੇੜਾਂ ਨੇ, ਆਹ ਆਹ ਤਰੇੜ ਹੈ। ਆਹ ਨਵੇਂ ਨਵੇਂ ਮਕਾਨਾਂ ਦੇ ਵਿੱਚ
ਅਮ- ਜਿਹੜੇ ਨਵੇਂ ਮਕਾਨ ਬਣੇ ਆ, ਹੈ, ਕਿੰਨੀ ਜ਼ਿਆਦਾ ਡਾਊਨ ਹੋ ਚੁੱਕੀ ਹੈ ਫਰਸ਼ ਦੀ। ਇੱਥੋਂ ਤੋਂ ਢਾਲ ਦਿਖਾ ਰਹੇ ਆ, ਆ ਇੱਥੋਂ ਤੋਂ ਬਿਲਕੁਲ ਨੀਚੇ ਤੱਕ ਡਾਊਨ ਤੱਕ ਜਾ ਰਹੀ ਹੈ ਤੇ ਜਿਹੜੀ ਢਾਲ ਹੈਗੀ ਆ।
ਛੱਡ ਚੁੱਕਿਆ ਹੈ ਤੇ ਪੂਰੇ ਘਰ ਦੇ ਵਿੱਚ ਹੀ ਤੁਸੀਂ ਦੇਖੋ ਇਹ ਤਰੇੜਾਂ ਜਿਹੜੀਆਂ ਨੇ। ਅਹ ਗੱਲਬਾਤ ਵੀ ਕਰਦੇ ਹਾਂ।
ਸਾਡੇ ਨਾਲ ਵੀਰ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਇਹਨਾਂ ਦਾ ਇਸ ਦੇ ਬਾਬਤ?
ਸਰ, ਕੀ ਕਹਿਣਾ ਚਾਹੋਗੇ ਕਿ
ਇਹ ਸਰ ਦੋ ਮਹੀਨੇ ਪਹਿਲਾਂ ਗਲੀ ਬਣਾਈ ਸੀ ਇਹਨਾਂ ਨੇ
ਹਾਂ
ਮਿਊਨਿਸਪਲ ਕਾਰਪੋਰੇਸ਼ਨ ਨੇ। ਉਸ ਤੋਂ ਬਾਅਦ ਇਹ ਇੱਕ ਟਰਾਲੀ ਆਈ ਇਹਨਾਂ ਦੀ, ਉਹਨਾਂ ਦੀ ਭਰੀ ਹੋਈ ਇੱਟਾਂ ਦੀ, ਉਹ ਇਹਦੇ ਚੈਂਬਰ ਦੇ ਵਿੱਚ ਧਸਣ ਕਰਕੇ ਇਹ ਸਾਰਾ ਚੈਂਬਰ ਡੈਮੇਜ ਹੋ ਚੁੱਕਿਆ ਸੀ, ਪਰ ਸਾਨੂੰ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ ਸੀ। ਅਸੀਂ ਕਿਹਾ ਕਿਤੇ ਸ਼ਾਇਦ ਗਰਮੀ ਕਰਕੇ ਤਰੇੜਾਂ ਆ ਰਹੀਆਂ, ਪਰ ਸਾਨੂੰ ਕੁਝ ਟਾਈਮ ਬਾਅਦ ਜਦੋਂ ਆਂਢੀ ਗੁਆਂਢੀਆਂ ਨੇ ਦੇਖਿਆ ਸਭ ਦੇ ਘਰਾਂ 'ਚ ਤਰੇੜਾਂ ਵੱਧ ਰਹੀਆਂ, ਇਹਦਾ ਕਾਰਨ ਕੀ ਹੈ?
ਹਾਂ।
ਫਿਰ ਅਸੀਂ ਮਿਸਤਰੀ ਨੂੰ ਸੱਦਿਆ, ਪਲੰਬਰ ਨੂੰ ਸੱਦਿਆ, ਉਹਨਾਂ ਨੂੰ ਪੁੱਛਿਆ ਵੀ ਇਹ ਕੀ ਕਾਰਨ ਹੋ ਸਕਦਾ ਹੈ? ਉਹਨਾਂ ਨੇ ਦੱਸਿਆ ਵੀ ਇਹ ਪਾਣੀ ਦੀ ਮਾਰ ਪੈ ਰਹੀ ਹੈ ਕਿਤੋਂ, ਜਿਹਦੇ ਕਰਕੇ ਇਹ ਸਾਰਾ ਤਰੇੜਾਂ ਆਉਣ ਦਾ ਕਾਰਨ ਬਣ ਰਿਹਾ ਹੈ। ਜਦੋਂ ਅਸੀਂ ਸਾਰਾ ਪਟਾ ਕੇ ਦੇਖਿਆ ਆਪਦਾ ਬਾਹਰ, ਉਹਦੇ ਵਿੱਚ ਸਾਡੇ ਸੀਵਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀ। ਇਹ ਸਰਕਾਰੀ ਜਿਹੜਾ ਚੈਂਬਰ ਗਵਰਨਮੈਂਟ ਦਾ ਬਣਿਆ ਹੋਇਆ ਹੈ, ਉਹਦੇ ਵਿੱਚ ਐਡੀ ਵੱਡੀ ਪ੍ਰੋਬਲਮ ਸੀਗੀ ਕਿ ਉਹ ਅੰਦਰੋਂ ਡੈਮੇਜ ਹੋ ਚੁੱਕਿਆ ਸੀ ਸਾਰਾ, ਉਹਦੀ ਪਾਈਪਲਾਈਨ ਟੁੱਟ ਚੁੱਕੀ ਹੈ, ਉਹਦਾ ਪਾਣੀ ਸਾਡੇ ਤਿੰਨ ਚਾਰ ਘਰਾਂ ਦੇ ਵਿੱਚ ਨਿਉਂ ਦੇ ਵਿੱਚ ਵੜ ਚੁੱਕਿਆ, ਹੋ ਸਕਦਾ ਸਾਡੇ ਫਰਸ਼ ਦੇ ਵਿੱਚ ਵੀ ਹੋਵੇ ਥੱਲੇ ਪਾਣੀ, ਪਰ ਉਹਦੇ ਕਾਰਨ ਸਾਡੇ ਸਾਰੇ ਘਰਾਂ ਦੇ ਵਿੱਚ ਤਰੇੜਾਂ, ਮੇਰਾ ਮਕਾਨ ਨਾਲ ਵਾਲਾ ਘਰ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਡੈਮੇਜ ਹੋ ਚੁੱਕੀ ਹੈ।
ਤਰੇੜਾਂ ਤੁਸੀਂ ਦੇਖੋਗੇ, ਖੁਦ ਹੈਰਾਨ ਹੋ ਜਾਓਗੇ ਵੀ ਇਹ ਰਹਿੰਦੇ ਕਿਵੇਂ ਪਏ ਨੇ।
ਕਿੰਨੇ ਕੁ ਘਰ ਨੇ ਜਿਹੜੇ ਚਪੇਟ ਦੇ ਵਿੱਚ ਆਏ ਨੇ?
ਘੱਟੋ ਘੱਟ ਚਾਰ ਘਰ ਤਾਂ ਸਾਨੂੰ ਇਸ ਟਾਈਮ ਪਤਾ ਹੈ ਜੀ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਪੈ ਚੁੱਕੀ ਹੈ। ਠੀਕ ਹੈ, ਚਾਰ ਤਾਂ ਲਗਾਤਾਰ ਹੀ ਹੈ, ਪਰ ਐ ਨਹੀਂ ਪਤਾ ਸਾਹਮਣੀ ਲਾਈਨ ਦੇ ਵਿੱਚ ਵੀ ਕਿੰਨੇ ਹੋ ਸਕਦੇ ਆ।
ਕਿਹੜਾ ਮਹੱਲਾ ਜੀ ਇਹ?
ਇਹ ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ ਨੌ ਬੀ ਦੀ।
ਐਮਸੀ ਨਾਲ ਕੋਈ ਗੱਲਬਾਤ ਕੀਤੀ ਇਹਦੇ ਬਾਰੇ?
ਅੱਛਾ, ਕੋਈ
ਸਰ, ਐਮਸੀ ਨਾਲ ਅਸੀਂ ਸਾਰਿਆਂ ਨਾਲੋਂ ਪਹਿਲਾਂ ਐਮਸੀ ਨੂੰ ਹੀ ਦੱਸਿਆ ਸੀ ਵੀ ਸਾਡੇ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਕਾਰਨ ਇਹ ਪਾਣੀ ਮਰ ਰਿਹਾ। ਉਹ ਕਹਿੰਦਾ ਜੀ ਸੀਵਰੇਜ ਦੀ ਨਹੀਂ ਪ੍ਰੋਬਲਮ ਹੈਗੀ, ਇਹ ਸ਼ਾਇਦ ਕੋਈ ਹੋਰ ਪ੍ਰੋਬਲਮ ਹੈਗੀ। ਜਦੋਂ ਅਸੀਂ ਚੈਂਬਰ ਖੁਲਾ ਕੇ ਦੇਖਿਆ, ਉਦੋਂ ਪਤਾ ਚੱਲਿਆ ਕਿ ਚੈਂਬਰ ਅੰਦਰੋਂ ਸਾਰਾ ਟੁੱਟਿਆ ਹੋਇਆ ਤੇ ਉਹਦੀ ਪਾਈਪਲਾਈਨ ਵੀ ਡੈਮੇਜ ਹੈ। ਉਹ ਪਾਣੀ ਜਿਹੜਾ ਸੀਵਰ 'ਚ ਨਹੀਂ ਜਾ ਰਿਹਾ, ਸਾਡੀ ਨਿਉ ਦੇ ਵਿੱਚ ਜਾ ਰਿਹਾ ਸਾਰਾ ਪਾਣੀ।
ਹੁਣ ਜਿਸ ਤਰ੍ਹਾਂ ਇਹ ਘਰ ਤੁਸੀਂ ਬਣਾਇਆ, ਲੱਖਾਂ ਰੁਪਇਆ ਪੂਰੀ ਮਿਹਨਤ ਕਰਕੇ ਬਣਾਇਆ, ਪਰ ਹੁਣ ਇਹ ਤਰੇੜਾਂ ਆ ਰਹੀਆਂ, ਕੋਈ ਕਿਸ ਤਰ੍ਹਾਂ ਡਰਦੇ ਸਾਈਡ ਚ ਰਹਿੰਦੇ ਹੋ?
ਬਿਲਕੁਲ ਸਰ, ਹੁਣ ਐ ਨਹੀਂ ਪਤਾ ਇਹ ਜਿੱਥੇ ਅਸੀਂ ਖੜੇ ਆ, ਇਸ ਫਰਸ਼ ਦੇ ਥੱਲੇ ਪਤਾ ਨਹੀਂ ਕਿੰਨਾ ਕੁ ਪਾਣੀ ਹੋਏਗਾ, ਕਿਉਂਕਿ ਇਹ ਅੱਜ ਦੀ ਪ੍ਰੋਬਲਮ ਨਹੀਂ ਹੈ, ਇਹ ਘੱਟੋ ਘੱਟ ਦੋ ਮਹੀਨੇ ਪਹਿਲਾਂ ਦੀ ਪ੍ਰੋਬਲਮ ਸ਼ੁਰੂ ਹੋਈ ਵੀ ਹੈ, ਪਰ ਸਾਨੂੰ ਪਤਾ ਹੋਣ ਲੱਗਿਆ ਜਦੋਂ ਸਾਡੇ ਘਰ 'ਚ ਕੰਟੀਨਿਊ ਤਰੇੜਾਂ ਵੱਧ ਰਹੀਆਂ ਇਸ ਚੀਜ਼ ਦੀਆਂ।
ਜਿਸ ਤਰ੍ਹਾਂ ਹੁਣ ਤੁਹਾਡਾ ਫਰਸ਼ ਬਿਲਕੁਲ ਅੱਗੇ ਤੱਕ ਬੈਠ ਚੁੱਕਿਆ, ਇਹਦੇ ਬਾਰੇ ਕੀ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਤਾਂ ਹੁਣ ਪ੍ਰਸ਼ਾਸਨ ਹੀ ਦੱਸੇਗਾ ਵੀ ਕਿਸ ਵਜ੍ਹਾ ਨਾਲ, ਤੁਹਾਡੀ ਗਲਤੀ ਕਾਰਨ ਹੋ ਰਿਹਾ। ਹੁਣ ਇਹਦਾ ਮੁਆਵਜ਼ਾ ਕੌਣ ਦੇਵੇਗਾ ਸਾਨੂੰ, ਜਿਹੜਾ ਸਾਰਾ ਫਰਸ਼ ਬੈਠ ਚੁੱਕਿਆ ਸਾਡਾ?
ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਐਮਸੀ ਸਾਹਿਬ?
ਸਰ, ਐਮਸੀ ਨੇ ਤਾਂ ਸਾਨੂੰ ਕੋਈ ਜਵਾਬ ਹੀ ਨਹੀਂ ਦਿੱਤਾ ਵੀ ਮੈਂ ਕਾਰਵਾਈ ਕਰੂੰਗਾ ਜਾਂ ਨਹੀਂ ਕਰੂੰਗਾ। ਉਹਨਾਂ ਦਾ ਤਾਂ ਸਿੱਧਾ ਕੋਰਾ ਜਵਾਬ ਸੀ ਕਿ ਮਿਊਨਿਸਪਲ ਕਾਰਪੋਰੇਸ਼ਨ 'ਚ ਐਪਲੀਕੇਸ਼ਨ ਦੇ ਕੇ ਆਓ।
ਜੀ।
ਵੀ ਉਹਦੇ ਵੱਲੋਂ ਕੋਈ ਕਾਰਵਾਈ ਨਹੀਂ ਹੈ, ਵੀ ਹੱਥ ਖੜੇ ਕਰ ਗਏ ਕੋਲ
ਨਹੀਂ ਨਹੀਂ ਨਹੀਂ, ਉਹ ਤਾਂ ਹੱਥ ਖੜੇ ਕਰ ਗਏ ਜੀ।
ਆਏ ਦੇਖਣ ਆਏ ਤੁਹਾਡੇ?
ਦੇਖਣ ਆਏ ਸੀ ਸਰ, ਉਹ ਬਸ ਦੇਖ ਕੇ ਚਲੇ ਗਏ। ਉਹਨਾਂ ਨੇ ਕੋਈ ਸਾਨੂੰ ਸਪਸ਼ਟ ਕਾਰਵਾਈ ਦਾ ਦੱਸਿਆ ਨਹੀਂਗਾ।
ਅੱਛਾ, ਕੀ ਮੰਗ ਕੀ ਕਰਨਾ ਚਾਹੋਗੇ?
ਸਰ, ਮੰਗ ਤਾਂ ਇਹੀ ਹੈ, ਜਿਹੜੀਆਂ ਹੁਣ ਸਾਡੇ ਇੰਨੇ ਘਰਾਂ 'ਚ ਤਰੇੜਾਂ ਆਈਆਂ, ਇਹਦਾ ਮੁਆਵਜ਼ਾ ਕੌਣ ਦੇਵੇਗਾ ਸਾਨੂੰ?
ਘਰ ਵੀ ਡਿੱਗ ਸਕਦੇ।
ਸਰ, ਮੇਰਾ ਘਰ ਇਹ ਤੋਂ ਜ਼ਿਆਦਾ ਡੈਮੇਜ ਹੋ ਚੁੱਕਿਆ ਹੈ। ਹੁਣ ਐ ਦੱਸੋ, ਇਹਦਾ ਮੁਆਵਜ਼ਾ ਕੌਣ ਦੇਗਾ ਜਿਹੜਾ ਨੁਕਸਾਨ ਆ ਹੋਇਆ ਹੈ?
ਸਹੀ ਕਰਵਾਇਆ ਜੀ।
ਜੀ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਦਿੱਕਤ ਆ ਰਹੀ ਕਿਉਂਕਿ ਤਰੇੜਾਂ ਆ ਚੁੱਕੀਆਂ ਨੇ ਘਰ?
ਆ ਤੁਸੀਂ ਆਪ ਹੀ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ। ਫਿਰ ਸ- ਛੱਤ ਦਾ ਵੀ ਬੁਰਾ ਹਾਲ ਹੈ, ਸਾਰਾ ਪਾਣੀ ਸਾਰੇ ਰਾਹ ਚ ਆਉਂਦਾ ਰਿਹਾ ਜੀ। ਆਹ ਦੇਖੋ, ਆ ਜੇ ਹੁਣੇ ਅਸੀਂ ਸਾਰਾ ਕੰਪਲੀਟ ਕਰਵਾਇਆ ਜੀ। ਆ ਹੁਣ ਫਿਰ ਦੱਸੋ ਕਿੱਥੋਂ ਪੈਸਾ ਲਾਵਾਂਗੇ? ਗਰੀਬ ਆਦਮੀ ਆ ਅਸੀਂ। ਪੀਅਨ ਲੱਗੀ ਹੋਈ ਆ ਐਮਐਸਡੀ ਸਕੂਲ ਦੇ ਵਿੱਚ ਜੀ।
ਕੋਈ ਕਾਉਂਸਲਰ ਸਾਹਿਬ ਨੂੰ ਕੋਈ ਕਿਹਾ ਹੋਵੇ ਤੁਸੀਂ?
ਅਸੀਂ ਸਾਰਿਆਂ ਨੇ ਕਿਹਾ ਸੀ ਜੀ, ਉਹ ਕਹਿੰਦੇ ਵੀ ਅਸੀਂ ਤਾਂ ਕੁਝ ਨਹੀਂ ਕਰ ਸਕਦੇ, ਤੁਸੀਂ ਉੱਥੇ ਐਮਸੀ ਚ ਉੱਥੇ ਜਾਓ, ਕਮੇਟੀ ਚ, ਨਗਰ ਨਿਗਮ ਚ।
ਐਮਸੀ ਆਪਾਂ ਬਣਾਉਂਦੇ ਆ ਜੀ, ਚੁਣਦੇ ਆ ਮੁਹੱਲੇ ਦੇ ਵਾਸਤੇ।
ਨਗਰ ਹਾਂਜੀ, ਨਗਰ ਨਿਗਮ ਚ ਬੁਲਾਇਆ ਸੀ, ਖੁਦ ਆਏ ਸੀ ਜੀ ਉਹ ਇੱਥੇ।
ਅੱਛਾ, ਪਰ ਕੋਈ ਹੱਲ ਨਹੀਂ?
ਨਾ ਜੀ, ਹੱਲ ਕੁਝ ਨਹੀਂ ਕੀਤਾ ਉਹਨਾਂ ਨੇ।
ਨਾ ਕੋਈ ਸਪਸ਼ਟੀਕਰਨ ਦੇ ਕੇ ਗਏ ਕੋਈ ਚੰਗੇ ਜਵਾਬ ਦੇ ਕੇ ਗਏ।
ਨਾ ਜੀ, ਕੁਝ ਨਹੀਂ ਜੀ।
ਕਿਹੜਾ ਮੁਹੱਲਾ ਜੀ ਇਹ?
ਇਹ ਮਿੰਨੀ ਸੈਕਟਰੀ ਨੌ ਬੀ ਜੀ। ਹਾਂਜੀ।
ਸੋ ਬਿਲਕੁਲ ਹੋਰ ਤੁਹਾਨੂੰ ਜਿਹੜੇ ਹੋਰ ਵੀ ਘਰ ਨੇ
ਤੁਹਾਨੂੰ ਇੱਥੋਂ ਦੀਆਂ ਜਿਹੜੀ ਲਾਈਵ ਤਸਵੀਰਾਂ ਦਿਖਾਇਆ, ਇਹਨਾਂ ਨੇ ਜਿਹੜੇ ਘਰ ਦੇ ਹੈਗੇ ਆ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਤਰੇੜਾਂ ਆ ਚੁੱਕੇ, ਜਿਹੜੇ ਕਿ ਥੱਲੇ ਤੱਕ ਬੈਠ ਚੁੱਕੇ ਮਕਾਨ। ਆਪਾਂ ਹੋਰਾਂ ਨਾਲ ਵੀ ਇੱਥੇ ਜੇ ਦਿਖਾ ਰਹੇ ਹਾਂ ਜਿਹੜੇ ਤੁਹਾਨੂੰ ਤਸਵੀਰਾਂ ਇੱਥੋਂ ਦੀਆਂ।
ਫਾਈਲਾਂ ਦਾ ਵੀ ਪਤਾ ਕੋਈ ਨਹੀਂ ਤੇ ਤੁਸੀਂ ਦੇਖੋ ਪੂਰੇ ਮਕਾਨ ਦੇ ਵਿੱਚ ਉੱਪਰ ਤੱਕ ਜਿਹੜੀ ਤਰੇੜ ਤੁਹਾਨੂੰ ਦਿਖੇਗੀ।
ਦੇਖੋ, ਜਿਹੜੇ ਹੈਗੇ ਸੀਵਰੇਜ ਦੀ ਸਮੱਸਿਆ ਦੇ ਕਰਕੇ ਲੋਕਾਂ ਦੇ ਮਕਾਨ ਇੱਥੋਂ ਤੋਂ ਕਾਫੀ ਬੈਠ ਚੁੱਕੇ ਆ ਔਰ ਦਰਾਰਾਂ ਇੰਨੀਆਂ ਜ਼ਿਆਦਾ ਆ ਚੁੱਕੀਆਂ, ਪਰ ਇੱਥੋਂ ਦੇ ਮਾਹੌਲ ਜਿਹੜੇ ਵੀ ਆਪਣੇ ਐਮਸੀ ਆ, ਉਹਨਾਂ ਵੱਲੋਂ ਵੀ ਇਹਨਾਂ ਨੂੰ ਕੋਈ ਮੁਹੱਲੇ ਵਾਲਿਆਂ ਨੂੰ ਕੋਈ ਵੀ ਸਪਸ਼ਟੀਕਰਨ ਨਹੀਂ ਦੇ ਕੇ ਗਏ, ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਕੇ ਗਏ। ਆਪਾਂ ਇੱਕ ਹੋਰ ਘਰ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਆ ਵੀ ਇਹਨਾਂ ਦੇ ਹਾਲਾਤ ਕੀ ਹੈਗੇ ਆ।
ਇਹ ਤੁਸੀਂ ਦੇਖੋ ਆਹ ਉੱਪਰ ਤਰੇੜ ਹੈ,
ਸਭ ਤੋਂ ਵੱਡੀ ਚੀਜ਼ ਤਾਂ ਹੈਗੀ ਆ, ਤੁਹਾਨੂੰ ਤਰੇੜਾਂ ਦਿਖਾ ਰਹੇ ਆ।
ਤਰੇੜਾਂ ਨੂੰ ਘਰ ਦੇ
ਆ ਇੱਕ ਚੀਜ਼ ਦਿਖਾ ਰਹੇ ਆ, ਇੱਕ ਖਾਸ ਗੱਲ ਕਿ ਆਹ ਮਕਾਨ ਦੀ ਜਿਹੜੀ ਅੱਗੇ ਉਤਾਰੀ, ਜਿਹੜੇ ਆਰ ਪਰ ਇਹ ਦੂਜੇ ਘਰ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇੰਨੀ ਜ਼ਿਆਦਾ ਦਰਾਰ ਆ ਚੁੱਕੀ ਹੈ।
ਆਰ ਪਾਰ ਹੋ ਰਿਹਾ ਜੀ।
ਇਹ ਤਾਂ ਕੰਧ ਹੀ ਛੱਡ ਗਿਆ ਜੀ, ਦੇਖੋ ਬਿਲਕੁਲ ਜਿਹੜਾ
ਆ ਤੁਹਾਨੂੰ ਇੱਥੇ ਹੀ ਦਿਖਾ ਰਹੇ ਹਾਂ, ਬਿਲਕੁਲ ਆ ਇਸ ਕੰਧ ਤੋਂ ਦੂਜੇ ਘਰ ਤੱਕ ਦੀ ਬਿਲਕੁਲ ਦਿਖ ਰਿਹਾ, ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਤੇ ਕਿਸੇ ਵੇਲੇ ਵੀ ਕੋਈ ਹਾਦਸਾ ਤੱਕ ਹੋ ਸਕਦਾ ਹੈ। ਇੰਨਾ ਕੁ ਜਿਹੜੇ ਹਾਲਾਤ ਨੇ ਉਹ ਖਰਾਬ ਹੋ ਚੁੱਕੇ ਨੇ ਇਸ ਕਮਰੇ ਦੇ। ਤੁਸੀਂ ਦੇਖੋ ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਬਹੁਤ ਤੇਜ਼ ਭੁਚਾਲ ਆਇਆ ਹੋਵੇ ਤਾਂ ਉਸ ਦੇ ਨਾਲ ਇਹ ਸਾਰਾ ਘਰ ਦਾ ਜਿਹੜਾ ਨੁਕਸਾਨ ਹੋਇਆ ਹੋਵੇ।
ਦਰਾਰਾਂ ਬਿਲਕੁਲ ਛੱਡ ਚੁੱਕੀਆਂ।
ਪਰ ਜਿਹੜਾ ਗੱਲਬਾਤ ਵੀ ਅਸੀਂ ਕੀਤੀ ਇੱਥੋਂ ਦੇ ਵਸਨੀਕਾਂ ਨਾਲ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਸੀਵਰ ਦੀ ਡਿਸਬੈਲੈਂਸ ਦੇ ਨਾਲ ਜਿਹੜਾ ਪਾਣੀ ਨਹਿਰਾਂ ਦੇ ਵਿੱਚ ਭਰ ਰਿਹਾ ਹੈ, ਉਹ ਜਿਹੜਾ ਇਹ ਘਰਾਂ ਨੂੰ ਨੁਕਸਾਨ ਕਰ ਰਿਹਾ।
ਤੁਹਾਨੂੰ ਇੱਕ ਵਾਰ ਫੇਰ ਤੋਂ ਤਸਵੀਰਾਂ ਦਿਖਾ ਰਹੇ ਹਾਂ।
ਤੁਸੀਂ ਦੇਖੋ ਆਰ ਪਾਰ ਜਿਹੜਾ ਇਸ ਘਰ ਦੇ ਇਸ ਕੰਧ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਘਰ ਦੇ ਵਿੱਚ ਦੂਜੇ ਪਾਸੇ ਵੀ ਜਿਹੜਾ ਦਿਖ ਰਿਹਾ ਹੈ।
ਅਹ ਦੂਜੀ ਕੰਧ ਤੋਂ ਵੀ ਤੁਹਾਨੂੰ ਦਿਖਾ ਰਿਹਾ, ਦੂਜੇ ਘਰ ਤੱਕ, ਦੂਜੇ ਨਾਲ ਵਾਲਿਆਂ ਦੇ ਘਰ 'ਚ ਵੀ ਦਿਖਾਈ ਦੇ ਰਿਹਾ ਹੈ।
ਸੋ ਨਾਲ ਹੀ ਇਹਨਾਂ ਦੇ
ਇੰਨੀ ਜ਼ਿਆਦਾ ਦਰਾਰਾਂ ਆ ਚੁੱਕੀਆਂ,
ਕਿਸੇ ਤਰ੍ਹਾਂ ਦੀ
ਲੇਕਿਨ ਪ੍ਰਸ਼ਾਸਨ ਨੇ ਕੋਈ ਇਹਨਾਂ ਦੀ ਕੋਈ ਸੁਧ ਨਹੀਂ ਲਈ।
ਇਸ ਮਾਮਲੇ ਦੇ ਉੱਪਰ ਕੋਈ ਵੀ ਜਿਹੜੀ ਅਹ, ਅਭੀ ਵਕਤ ਜਿਹੜਾ ਜਵਾਬ ਉਹ ਸਾਨੂੰ ਨਹੀਂ।
ਜਿਹੜੇ ਮੌਜੂਦਾ ਐਮਸੀ ਇੱਥੋਂ ਦੇ ਸੰਦੀਪ ਬੋਬੀ ਜੀ, ਇਹਨਾਂ ਕੋਲ ਇੱਥੇ ਆਏ ਜ਼ਰੂਰ ਸੀ ਕਹਿੰਦੇ, ਲੇਕਿਨ ਕੋਈ ਇਹਨਾਂ ਨੂੰ ਦੱਸ ਉਹ ਕਹਿੰਦੇ ਕੋਈ ਗੱਲਬਾਤ ਨਹੀਂ ਕਰਕੇ।
ਇਹ ਤੁਸੀਂ ਪੂਰੀਆਂ ਤਰੇੜਾਂ ਨੇ, ਪਰ ਆਹ ਤੁਸੀਂ ਦੇਖੋ ਕਿ ਹਰ ਪਾਸੇ ਜਿਹੜਾ
ਹਲੋ,
ਤਰਾਸਦੀ ਹੀ ਤੁਹਾਨੂੰ ਦਿਖੇਗੀ, ਜਿਸ ਤਰ੍ਹਾਂ ਕਿ ਅਹ, ਜਿਹੜਾ ਕੋਈ ਤੇਜ਼ ਭੁਚਾਲ ਦੇ ਨਾਲ ਇਹ ਸਭ ਹੋਇਆ ਹੋਵੇ। ਮਾਰੇ ਨੀਚੇ ਦਾ ਨਹੀਂ ਹੋਇਆ, ਲੇਕਿਨ ਜਿਹੜਾ ਸੀਵਰ ਦਾ ਪਾਣੀ ਕੰਧਾਂ ਦੇ ਵਿੱਚ, ਨੂੰਹਾਂ ਦੇ ਵਿੱਚ ਜਿਹੜਾ ਸਮਾ ਰਿਹਾ ਹੈ, ਤੇ ਬਹੁਤ ਹੀ ਖਤਰਨਾਕ ਜਿਹੜਾ ਇਹ ਤਸਵੀਰਾਂ ਨੇ।
ਕੰਧਾਂ ਇੰਨੀਆਂ ਕੁ ਛੱਡ ਚੁੱਕੀਆਂ, ਦਰਾਰਾਂ ਇੰਨੀਆਂ ਆ ਚੁੱਕੀਆਂ, ਕਦੋਂ ਮਰਜ਼ੀ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਇਹ
ਸਾਏ ਦੇ ਵਿੱਚ ਲੋਕ ਰਹਿ ਰਹੇ ਨੇ ਇਸ ਇਲਾਕੇ ਦੇ, ਇਹਨਾਂ ਘਰਾਂ ਦੇ। ਤੇ ਤੁਸੀਂ ਦੇਖੋ ਇਹ ਇਹ ਵੀ ਜਿਹੜਾ ਉਸੇ ਤਰ੍ਹਾਂ ਹੀ ਅਹ ਕੰਧ ਜਿਹੜੀ ਆਪਸ ਦੇ ਵਿੱਚ ਇੱਕ ਅਹ ਛੱਡ ਚੁੱਕੀ ਹੈ ਇਹ ਦਰਾੜ ਅਹ ਤਰੇੜਾਂ ਕਰਕੇ, ਤੇ ਮਕਾਨ ਦੇ ਵਿੱਚ ਜਿਹੜੀਆਂ ਤਰੇੜਾਂ ਨੇ ਨਵਾਂ ਮਕਾਨ, ਪਰ
ਆ ਜਿਹੜਾ ਨਵਾਂ ਬਣਿਆ, ਦੇਖੋ ਤੁਹਾਨੂੰ ਮੈਂ ਦਿਖਾ ਰਿਹਾ, ਬਿਲਕੁਲ ਆ ਨਵੀਂ ਕੰਸਟਰਕਸ਼ਨ ਹੋਈ ਆ, ਲੇਕਿਨ ਕੀ ਆ ਆਰ ਪਾਰ ਦਿਖਾਈ ਦੇ ਰਿਹਾ। ਆਰ ਪਾਰ ਦੀਆਂ ਤਸਵੀਰਾਂ ਹੈਗੀਆਂ ਦੇਖੋ ਮਕਾਨ ਦੀਆਂ,
ਉਹ ਇੱਕ ਡਰ ਦੇ ਸਾਏ
ਫਰਸ਼ ਤੱਕ ਦੇਖੋ, ਫਰਸ਼ ਵੀ ਦਿਖਾ ਰਿਹਾ ਤੁਹਾਨੂੰ ਇੱਥੋਂ ਦੇ।
ਕਾਰਨ ਇਹ ਦੱਸਿਆ ਜਾ ਰਿਹਾ ਕਿ ਸੀਵਰ ਦਾ ਪਾਣੀ ਜਿਹੜਾ ਉਹ ਨਹੁੰਆਂ ਦੇ ਵਿੱਚ ਅ, ਸਮਾ ਰਿਹਾ ਹੈ।
ਜਿਹੜਾ ਇਹਨਾਂ ਦਾ ਸੀਵਰੇਜ ਦਾ ਪਾਣੀ, ਲੋਕਾਂ ਦੇ ਦੱਸਣ ਦੇ ਮੁਤਾਬਿਕ ਸੀਵਰੇਜ ਦਾ ਪਾਣੀ ਇੰਨਾ ਕੁ ਜ਼ਿਆਦਾ ਇਹਨਾਂ ਦੇ ਘਰਾਂ ਦੇ ਵਿੱਚ ਬੈਠਦਾ ਹੈ, ਪੈ ਰਿਹਾ ਨਿਊਆਂ ਦੇ ਵਿੱਚ, ਜਿਹਦੇ ਕਰਕੇ ਆ ਸਾਰਾ ਇੰਨਾ ਹਾਦਸਾ ਹੋ ਰਿਹਾ ਹੈ।
ਜਿਹੜਾ ਇਹਨਾਂ ਦੇ ਨਾਲ ਹੀ ਨੌਜਵਾਨ ਇੱਕ ਵਾਰ ਇਸ ਇਲਾਕੇ ਦੇ ਵਿੱਚ ਆ ਕੇ ਲੋਕਾਂ ਦਾ ਹਾਲ ਜ਼ਰੂਰ ਪੁੱਛਣ ਕਿ ਜਿਹੜਾ ਇਹ ਡਰ ਦੇ ਸਾਏ ਦੇ ਵਿੱਚ ਇਹ ਕੰਧਾਂ ਫਟ ਰਹੀਆਂ ਨੇ, ਲੈਂਟਰ ਫਟ ਰਹੇ ਨੇ ਤੇ ਜਿਹੜਾ ਆਰ ਪਾਰ ਮਕਾਨ ਲੋਕ ਉਹਨਾਂ ਦੀ ਸਾਰ ਜ਼ਰੂਰ ਲੈਣ।
ਇੱਥੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਤੁਹਾਨੂੰ ਇੱਕ ਵਾਰ ਫੇਰ ਦਿਖਾ ਰਹੇ ਹਾਂ ਆਰ ਪਾਰ ਦੀਆਂ ਤਸਵੀਰਾਂ। ਨਾਲ ਵਾਲੇ ਘਰ ਦੇ ਵਿੱਚ
ਸਾਡਾ ਇਹੀ ਮਕਸਦ ਸੀ ਕਿ ਪ੍ਰਸ਼ਾਸਨ ਤੱਕ ਮੇਰੀ ਆਵਾਜ਼ ਇਹ ਪਹੁੰਚ ਸਕੇ ਤੇ ਇਹ ਲੋਕ ਜਿਹੜੇ ਨੇ ਡਰਦੇ ਸਾਏ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਕੁਝ ਰਾਹਤ ਜਿਹੜੀ ਉਹ ਪ੍ਰਸ਼ਾਸਨ ਤੋਂ ਮਿਲ ਸਕੇ।
ਦਰਾਰਾਂ ਤੱਕ ਛੱਡ ਚੁੱਕੀਆਂ। ਬਠਿੰਡਾ ਦੇ ਜਿਹੜਾ ਮੇਨ ਕਹਿੰਦਾ ਸ਼ਹਿਰ ਦਾ ਦਿਲ ਮਿੰਨੀ ਸੈਕਟਰੀਏਟ ਰੋਡ, ਯਾਨੀ ਕਿ ਪੂਜਾ ਵਾਲਾ ਮੁਹੱਲਾ, ਜਿਹੜਾ ਜਿਹਨੂੰ ਕਹਿੰਦੇ ਪੂਜਾ ਵਾਲਾ ਮੁਹੱਲਾ, ਸ਼ਹਿਰ ਦਾ ਦਿਲ।
ਤੋਂ ਬਣੇ ਰਹੋ।
ਇੱਥੇ ਆ ਰੇਲਵੇ ਸਟੇਸ਼ਨ ਵੀ ਇੱਥੋਂ ਨੇੜੇ ਆ ਤੇ ਬੱਸ ਸਟੈਂਡ ਵੀ ਨੇੜੇ ਆ। ਉੱਥੋਂ ਦੇ ਤੁਹਾਨੂੰ ਦਿਖਾ ਰਿਹਾ ਸ਼ਹਿਰ ਦੇ ਦਿਲ ਦੀਆਂ ਤਸਵੀਰਾਂ, ਜਿੱਥੇ ਕੀ ਹੈ ਲੋਕੀ ਡਰ ਦੇ ਸਾਏ ਦੇ ਵਿੱਚ ਰਹਿ ਰਹੇ ਆ ਔਰ ਮਕਾਨਾਂ ਦੇ ਵਿੱਚ ਇੰਨੀਆਂ ਕੁ ਜ਼ਿਆਦਾ ਦਰਾਰਾਂ ਆ ਚੁੱਕੀਆਂ ਕਿ ਦਰਾਰਾਂ ਚ ਆਰ ਪਾਰ ਦੂਜੇ ਘਰ ਤੱਕ ਦਿਖਾਈ ਦੇ ਰਹੀਆਂ।
ਕੀ ਹਾਲ ਹੋਗਾ?
ਤੁਹਾਨੂੰ ਇੱਕ ਵਾਰ ਫੇਰ ਦਿਖਾ ਰਹੇ ਹਾਂ, ਜਿਹੜੀ ਕੰਧ ਦੇ ਵਿੱਚ ਇੰਨੀਆਂ ਜ਼ਿਆਦਾ ਦਰਾਰਾਂ ਆਈਆਂ ਵੀ ਹੈ ਔਰ ਸਾਰਾ ਦਿਨ ਚੌਵੀ ਘੰਟੇ ਦੇ ਡਰ ਦੇ ਸਾਏ ਦੇ ਵਿੱਚ ਜੀ ਰਹੇ ਇੱਥੋਂ ਦੇ। ਕੋਈ ਵੀ ਵੱਡਾ ਹਾਦਸਾ ਸਕਦਾ ਹਾਦਸਾ ਹੋ ਸਕਦਾ ਤੇ ਇਹਦਾ ਜ਼ਿੰਮੇਦਾਰ ਕੌਣ? ਆਖਿਰ ਇਹਨਾਂ ਦਾ ਜ਼ਿੰਮੇਦਾਰ ਕੌਣ? ਕੀ ਇਸ ਦਾ ਪ੍ਰਸ਼ਾਸਨ ਜ਼ਿੰਮੇਦਾਰ ਹੈ ਜਾਂ ਕੋਈ ਹੋਰ ਹੈ? ਤੁਹਾਨੂੰ ਦਿਖਾ ਦੇ ਉੱਤੇ ਜਿਹੜਾ ਫਰਸ਼ ਹੈ, ਫਰਸ਼ ਦੇ ਵਿੱਚ ਵੀ ਇੰਨੀ ਕੁ ਜ਼ਿਆਦਾ ਦਰਾਰ ਆ ਚੁੱਕੀ ਹੈ, ਹੋ ਸਕਦਾ ਨੀਚੇ ਤੱਕ ਵੀ ਦਿਖਾਈ ਦਿੰਦਾ ਹੋਵੇ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਮਿਨੀ ਸੈਕਟਰੀਏਟ ਰੋਡ, ਬਠਿੰਡਾ।